ਅਸੀਂ ਆਈਟੀਆਈ ਬॉयਜ਼ ਗੁਰਦਾਸਪੁਰ ਵਿੱਚ ਆਏ ਹਾਂ ਅਸੀਂ ਉਡਾਨਾਂ ਜੀ ਵੱਲੋਂ ਅਵੇਰਨੈਸ ਡਰਾਈਵ ਚਲਾ ਰਹੇ ਹਾਂ ਕੋਕ ਹੱਡ ਫਾਊਂਡੇਸ਼ਨ ਮਹਾਰਾਸ਼ਟਰ ਵੱਲ ਦੇ ਵਿੱਚ ਚੱਲ ਰਹੀ ਹੈ ਜੋ ਅਵੇਰਨੈਸ ਡਰਾਈਵ ਹੈ ਤੇ ਅਸੀਂ ਸਪੈਸ਼ਲੀ ਕੰਮ ਕਰ ਰਹੇ ਹਾਂ ਸ਼ਰਾਬ ਛਡੋ ਦੇ ਉੱਪਰ ਤੋਂ ਮੇਰੇ ਨਾਲ ਮੇਰੇ ਟੀਮ ਮੈਂਬਰਸ ਆਏ ਸੀ ਸਿਖੋਂ ਸਾਹਿਬ ਔਰ ਸੰਧੂ ਸਾਹਿਬ ਔਰ ਇਸ ਆਈਟੀਆਈ ਦਾ ਸਟਾਫ ਜਿਨ੍ਹਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਬੱਚਿਆਂ ਨੂੰ ਉਹਨਾਂ ਨੂੰ ਦੱਸਿਆ ਕਿ ਤੁਸੀਂ ਇਹ ਨਸ਼ਾ ਛੱਡ ਕੇ ਸਟੱਡੀ ਵੱਲ ਫੋਕਸ ਕਰੋ ਬਹੁਤ ਵਧੀਆ ਗੱਲਾਂ ਦਸੀਆਂ ਉਹਨਾਂ ਨੇ ਤੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿਤੇ ਸਾਰੇ ਸਟਾਫ ਦਾ ਧੰਨਵਾਦ ਕਰਦਾ ਬੱਚਿਆਂ ਦਾ ਧੰਨਵਾਦ ਕਰਦਾ ਬੱਚਿਆਂ ਦਾ ਤੁਹਾਨੂੰ ਅਗਰ ਥੈਂਕ ਯੂ ਮੈਂ ਧੰਨਵਾਦੀਆਂ ਜੀ ਉਡਾਨ ਐਨ ਜੀਓ ਦਾ ਜਿਨ੍ਹਾਂ ਨੇ ਅੱਜ ਗਵਰਨਮੈਂਟ ਆਈਟੀਆਈ ਬੁਆਏ ਇੱਥੇ ਆਣ ਕੇ ਤੇ ਬੱਚਿਆਂ ਨੂੰ ਅਵੇਰਨੈਸ ਦਿੱਤੀ ਹੈ ਇਹਨਾਂ ਨੇ ਦੱਸਿਆ ਵੀ ਨਸ਼ੇ ਨਹੀਂ ਕਰਨੇ ਚਾਹੀਦੇ ਤੇ ਨਸ਼ੇ ਦੇ ਸਬੰਧ ਵਿੱਚ ਬਹੁਤ ਹੀ ਬਹੁਤ ਹੀ ਡਿਟੇਲ ਚ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਬੱਚਿਆਂ ਨੂੰ ਸਮਝਾਇਆ ਸੋ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਆਉਣ ਦਾ ਇੱਕ ਮੌਕਾ ਦਿੱਤਾ ਕਿ ਮੈਂ ਅੱਗੇ ਤੋਂ ਵੀ ਚਾਹਨਾ ਵੀ ਇਸ ਤਰ੍ਹਾਂ ਟਾਈਮ ਟੂ ਟਾਈਮ ਆਉਂਦੇ ਰਣਗੇ ਉਡਾਨ ਤੋਂ ਤੇ ਆਪਣੇ ਬੱਚਿਆਂ ਨੂੰ ਜਿਹੜੀ ਵੱਤੋ ਵਾਦ ਜਿਹੜੀ ਆ ਉਹ ਟਾਈਮ ਟੂ ਟਾਈਮ ਦੱਸ ਦੇਣਗੇ ਕਿ ਨਸ਼ੇ ਨਹੀਂ ਕਰਨੇ ਚਾਹੀਦੇ ਤੇ ਨਸ਼ਿਆਂ ਤੋਂ ਕਿਤਨਾ ਬਚਣਾ ਚਾਹੀਦਾ ਤੇ ਨਸ਼ਿਆਂ ਦਾ ਨੁਕਸਾਨ ਕੀ ਆ ਮੈਂ ਫਿਰ ਤੋਂ ਬਹੁਤ ਬਹੁਤ ਐਨਜੀਓ ਉਡਾਨ ਦਾ ਧੰਨਵਾਦੀ ਹਾਂ ਜੀ ਥੈਂਕ ਯੂ